1 ਰੁਪਈਆ ਚਾਂਦੀ ਦਾ, ਮੋਦੀ ਸਾਲਾ ਗਾਂਧੀ ਦਾ। ਕਿੰਨੇ ਸੋਹਣੇ ਸੋਹਣੇ ਆਏ, ਮੋਦੀ ਤੇਰੇ ਪ੍ਰਾਹੁਣੇ ਆਏ। ਕਿੰਨੇ ਸੋਹਣੇ ਸੋਹਣੇ ਆਏ, ਮੋਦੀ ਤੇਰੇ ਪ੍ਰਾਹੁਣੇ ਆਏ। ਇਹ ਸਾਡਾ ਅੰਨ ਦੇ ਦੇਵਤਾ ਸੜਕ ਪਰ ਰੁਲ ਰਿਹਾ। ਇਹਨਾਂ ਦਾ ਕਿਹੜਾ ਜੀ ਕਰ ਰਿਹਾ ਵੀ ਉਰੇ ਰੁਲਣਾ ਇਸ? ਸਾਡਾ ਵੀ ਜੀ ਕਰਦਾ ਘਰਾਂ ਬੈਠਣੇ ਨੂੰ। ਇਹ ਵਿਚਾਰੇ ਬੁੱਢੇ ਜਿਹਦੇ ਗੋਡਿਆਂ ਤੇ ਨੀ ਤੁਰਿਆ ਜਾਂਦਾ, ਉਹ ਵੀ ਬੈਠੇ ਆ। ਯੋ ਮੋਦੀ ਲੁਕਿਆ ਕਿਉਂ ਬੈਠਿਆ? ਇਹ ਸਾਹਮਣੇ ਆ ਕੇ ਗੱਲ ਕਰੇ।
ਸਰਕਾਰ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਲਈ ਉਪਰਾਲੇ ਕਰ ਰਹੇ ਹਾਂ, ਕਿਸਾਨ ਨਿਧੀ ਯੋਜਨਾ ਦੇ ਰਹੇ ਹਾਂ, 2-2 ਹਜ਼ਾਰ ਰੁਪਏ ਦੇ ਰਹੇ ਹਾਂ, ਇਦਾਂ ਦੇ ਉਪਰਾਲੇ ਕਰ ਰਹੇ ਹਾਂ ਕਹਿੰਦੇ ਅਸੀਂ।
ਯੋ ਮੋਦੀ ਹੈ, ਪਹਿਲਾਂ 2000 ਮੈਂ ਆਪਣੀ ਰਸੋਈ ਚਲਾ ਕੇ ਦਿਖਾ ਦੇ ਪਹਿਲਾਂ, ਅਸੀਂ ਇਹਨੂੰ ਮੰਨ ਜਾਂਗੇ। ਇਹ ਸਾਡੀਆਂ ਫਸਲਾਂ ਕਹਿੰਦਾ ਵੀ ਸਾਡੀ ਜ਼ਮੀਨਾਂ ਵੀ ਮੈਂ ਰੱਖ ਲਿਆ, ਵੀ ਮੈਂ ਇਹਨਾਂ ਨੂੰ ਵਿਹਲੇ ਕਰ ਦਿਆਂ ਕਿਸਾਨਾਂ ਨੂੰ। ਕਿਆ ਬਾਤ ਬਈ, ਸਾਡਾ ਕੋਈ ਹੱਕ ਨਹੀਂ ਹੈਗਾ? ਸਾਡੇ ਬੱਚਿਆਂ ਦੇ ਅੱਥਰੂ ਗੋਲੇ ਗੇਰੇ ਐ। ਜੇ ਅਸੀਂ ਪਰਾਲੀ ਫੂਕਦੇ ਆ, ਫਿਰ ਕਹਿੰਦੇ ਆ ਧੂੰਆਂ ਚੜ੍ਹ ਗਿਆ। ਕਿਆ ਬਾਤ, ਸਾਨੂੰ ਕੋਈ ਧੂੰਆਂ ਨਹੀਂ ਚੜ੍ਹਦਾ? ਸਾਡੇ ਵੀਰਾਂ ਨੂੰ ਕੋਈ ਧੂੰਆਂ ਨਹੀਂ ਚੜ੍ਹਦਾ? ਇਹ ਕਾਹਤੇ ਨਹੀਂ ਉਹ ਕਰਦੇ?
ਲੰਘਾਂਗੇ ਤਾਂ ਸਹੀ ਅਸੀਂ, ਜਿਵੇਂ ਮਰਜ਼ੀ ਲੰਘੀਏ, ਨਹੀਂ ਸਾਡੇ ਕਾਨੂੰਨ ਸਾਨੂੰ ਦੇ ਦੇਵੇ ਵਾਪਸ ਬਸ।
ਕੀ ਵਿਸ਼ਵਾਸ ਕਰੇਂਗੇ ਜੀ ਇਹਨਾਂ ਤੇ, ਜਦ ਪਹਿਲਾਂ ਮੁੱਕਰ ਕੇ ਹੁਣ ਕੋਈ ਇਦਾਂ ਦਾ
ਹੁਣ ਅਸੀਂ ਲਿਖਤ ਮੰਗ ਲਵਾਂਗੇ, ਅਸੀਂ ਲਿਖਤ ਕਰਵਾਵਾਂਗੇ। ਲਾਵਾਂਗੇ, ਪੈਰਾਂ ਹੱਥ ਲਾਵਾਂਗੇ। ਵੋਟਾਂ ਨੂੰ ਕਿਉਂ ਪੈਰਾਂ ਹੱਥ ਲਾਵਾਂ ਫਿਰ ਨੇ? ਫਿਰ ਸਾਡਾ ਵੋਟਾਂ ਮੰਗਣ ਵੀ ਨਾ ਆਉਣ।
ਵੋਟਾਂ ਲੈਣ ਆਉਣਗੇ ਜਦ ਕਿਵੇਂ ਘਰ ਘਰ ਫਿਰਨਗੇ, ਫਿਰ ਤੀਵੀਆਂ ਗਲ ਵਿੱਚ ਪੱਲੇ ਪਾਉਣਗੀਆਂ ਉਹਨਾਂ ਦੇ ਵੀ, ਦੇਖਿਓ ਫਿਰ ਘੜੀਸਾ ਫਿਰ ਤੀਵੀਆਂ ਪਾਉਣਗੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਸ਼ੰਭੂ ਤੇ ਮੌਜੂਦ ਹਾਂ। ਕਿਸਾਨਾਂ ਨੂੰ 16 ਦਿਨ ਹੋ ਗਏ ਨੇ ਆਪਣੀਆਂ ਹੱਕੀ ਮੰਗਾਂ ਮਨਵਾਉਣ ਦੇ ਲਈ ਦਿੱਲੀ ਵੱਲ ਕੂਚ ਕੀਤਾ ਸੀ, ਪਰ ਹਰਿਆਣਾ ਪ੍ਰਸ਼ਾਸਨ ਵੱਲੋਂ ਰਸਤੇ ਦੇ ਵਿੱਚ ਰੋਕ ਲਿਆ ਗਿਆ। ਰੋਕਾਂ ਲਗਾ ਕੇ, ਵੱਡੀਆਂ ਕੰਕਰੀਟ ਦੀਆਂ ਦੀਵਾਰਾਂ ਕਰਕੇ, ਸਖਤੀ ਦਾ ਬਲ ਦਾ ਪ੍ਰਯੋਗ ਕਰਕੇ ਕਿਸਾਨਾਂ ਨੂੰ ਇੱਥੇ ਰੋਕਿਆ ਗਿਆ ਹੈ। ਸੋ ਬੀਬੀਆਂ ਇੱਥੇ ਪਹੁੰਚੀਆਂ ਨੇ, ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਕੁਲਵਿੰਦਰ ਕੌਰ।
ਕਿੱਥੋਂ ਆਏ ਹੋ ਜੀ?
ਮੰਡੌਲੀ ਤੋਂ।
ਤੁਸੀਂ ਇੱਥੇ ਪਹੁੰਚੇ ਹੋ ਜੀ, ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਸੀਗੇ, ਕਿਸਾਨਾਂ ਨੂੰ ਇੱਥੇ ਰੋਕਿਆ ਗਿਆ ਹੈ। ਕਿਸ ਤਰ੍ਹਾਂ ਦੇਖਦੇ ਹੋ, ਮਾਹੌਲ ਕਿੱਦਾਂ ਦਾ ਹੈ? ਸਰਕਾਰ ਕਹਿ ਰਹੀ ਆ ਕਿ ਟਰੈਕਟਰ ਟਰਾਲੀਆਂ ਲਿਜਾਣੀਆਂ ਠੀਕ ਨਹੀਂ ਹੈਗੀਆਂ, ਤਾਂ ਕਰਕੇ ਰੋਕੇ ਗਏ ਨੇ। ਕੀ ਮੰਨਦੇ ਹੋ ਤੁਸੀਂ ਇਹ ਗੱਲ ਨੂੰ?
ਇਹਦੇ ਜੀ ਸਾਡੇ ਹੱਕ ਸਾਨੂੰ ਮਿਲ ਜਾਣ, ਸਾਨੂੰ ਜੇ ਕਰਜ਼ਾ ਮਾਫੀ ਮਿਲ ਜਾਏ, ਹੈਨੀ, ਜੇ ਸਾਨੂੰ ਨੇ ਸਾਡੇ ਇੱਥੇ ਕਰਦੇ ਮੰਗਾਂ ਪੂਰੀਆਂ, ਤਾਂ ਸਾਨੂੰ ਜਾਣੇ ਕੀ ਲੋੜ ਨਹੀਂ ਹੈ। ਇਹ ਸਾਡਾ ਅੰਨ ਦੇ ਦੇਵਤਾ ਸੜਕ ਪਰ ਰੁਲ ਰਿਹਾ। ਇਹਨਾਂ ਦਾ ਕਿਹੜਾ ਜੀ ਕਰ ਰਿਹਾ ਵੀ ਉਰੇ ਰੁਲਣਾ ਇਸ? ਸਾਡਾ ਵੀ ਜੀ ਕਰਦਾ ਘਰਾਂ ਬੈਠਣੇ ਨੂੰ। ਇਹ ਵਿਚਾਰੇ ਬੁੱਢੇ ਜਿਹਦੇ ਗੋਡਿਆਂ ਤੇ ਨੀ ਤੁਰਿਆ ਜਾਂਦਾ, ਉਹ ਵੀ ਬੈਠੇ ਆ। ਯੋ ਮੋਦੀ ਲੁਕਿਆ ਕਿਉਂ ਬੈਠਿਆ? ਇਹ ਸਾਹਮਣੇ ਆ ਕੇ ਗੱਲ ਕਰੇ, ਸਾਡੇ ਕਰਜ਼ਾ ਮਾਫੀ ਕਰ ਦੇ। ਜਾਂ ਕਿਸਾਨ ਆਪਣੀ ਫਸਲ ਆਪਣੇ ਹੱਥ ਹੱਕ ਮੰਗ ਰਿਹਾ, ਕਿਸਾਨ ਆਪਣੀ ਫਸਲ ਨੂੰ ਵੇਚਣਾ ਚਾਹਾ, ਸਾਰੇ ਆਪਣੀ ਚੀਜ਼ ਕਾ ਆਪ ਮੁੱਲ ਪਾਵਾਂ। ਕਿਸਾਨ ਵਿਚਾਰਾ ਆੜ੍ਹਤੀਆਂ ਕੇ ਮੂਹਰੇ ਬੈਠ ਜਾ। ਕਿਸਾਨ ਕਾ ਕੋਈ ਹੱਕ ਨਹੀਂ ਹੈ ਵੀ ਕਿਸਾਨ ਵੀ ਆਪਣੀ ਚੀਜ਼ ਕਾ ਆਪ ਮੁੱਲ ਲਏ।
ਵੀ ਉਹ ਮੁੱਲ ਲੈਣਾ ਚਾਹੀਦਾ, ਮੋਦੀ ਸਾਡਾ ਹੱਕ ਦੇ ਦੇਵੇ।
ਪਰ ਸਰਕਾਰ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਲਈ ਉਪਰਾਲੇ ਕਰ ਰਹੇ ਹਾਂ, ਕਿਸਾਨ ਨਿਧੀ ਯੋਜਨਾ ਦੇ ਰਹੇ ਹਾਂ, 2-2 ਹਜ਼ਾਰ ਰੁਪਏ ਦੇ ਰਹੇ ਹਾਂ, ਇਦਾਂ ਦੇ ਉਪਰਾਲੇ ਕਰ ਰਹੇ ਹਾਂ ਕਹਿੰਦੇ ਅਸੀਂ।
ਇਹ ਤਾਂ ਜੀ ਸਾਰਾ ਝੂਠ ਬੋਲਦੇ ਆ, ਇਹ ਝੂਠ ਬੋਲ ਰਹੇ ਆ। ਇਹ ਕੋਈ ਨਹੀਂ ਜੀ, ਤੁਹਾਨੂੰ ਬਤਾਓ 2000 ਮਾ ਸਾਡਾ ਗੁਜ਼ਾਰਾ ਹੋ ਜਾਏਗਾ? ਯੋ ਮੋਦੀ ਹੈ, ਪਹਿਲਾਂ 2000 ਮਾ ਆਪਣੀ ਰਸੋਈ ਚਲਾ ਕੇ ਦਿਖਾ ਦੇ ਪਹਿਲਾਂ, ਅਸੀਂ ਆ ਇਹਨੂੰ ਮੰਨ ਜਾਂਗੇ। ਇਹ ਸਾਡੇ ਅਸੀਂ ਕੀ ਕਰ ਚਲਾ ਲਾਂਗੇ? ਸਾਨੂੰ ਜਮੀ ਮੁੱਲ ਲੈ ਰਿਹਾ ਓ। ਇਹ ਸਾਡੀਆਂ ਫਸਲਾਂ ਕਹਿੰਦਾ ਵੀ ਸਾਡੀ ਜ਼ਮੀਨਾਂ ਵੀ ਮੈਂ ਰੱਖ ਲਿਆ, ਵੀ ਮੈਂ ਇਹਨਾਂ ਨੂੰ ਵਿਹਲੇ ਕਰ ਦਿਆਂ ਕਿਸਾਨਾਂ ਨੂੰ। ਕਿਆ ਬਾਤ ਬਈ, ਸਾਡਾ ਕੋਈ ਹੱਕ ਨਹੀਂ ਹੈਗਾ? ਸਾਡੇ ਬੱਚੇ ਵੀ ਰੁਲੇਂਗੇ, ਸਾਡੇ ਵੀਰ ਭਾਈ ਰੁਲ ਰਹੇ ਹੈ। ਸਾਨੂੰ ਵੀ ਹੱਕ ਹੈਗਾ ਸਾਡਾ ਵੀ, ਵੀ ਅਸੀਂ ਆਪਣੀ ਫਸਲ ਦਾ ਆਪ ਮੁੱਲ ਲੈਣ, ਸਾਨੂੰ ਵੀ ਸਾਡੀ ਫਸਲ ਦਾ ਮੁੱਲ ਮਿਲੇ। ਇਹ ਕਿੱਕਣ ਉਹ ਕਰਦਾ ਪਿਆ? ਪਹਿਲਾਂ ਸਾਡੇ ਨਾਲ ਮੋਦੀ ਆ ਕੇ ਇੱਥੇ ਗੱਲ ਤਾਂ ਕਰੇ। ਮੋਦੀ ਕਿਉਂ ਲੁਕਿਆ ਫਿਰ ਰਿਹਾ? ਕਿਉਂ ਇਹਨਾਂ ਖੱਟੜ ਪੀਟ ਹਰਿਆਣੇ ਨੇ ਕਿਉਂ ਸਾਡੇ ਮੂਹਰੇ ਬੈਰੀਗੇਟ ਲਾਈ ਹੈ? ਸਾਡੇ ਬੱਚਿਆਂ ਦੇ ਅਥਰੂ ਗੋਲੇ ਗੇਰੇ ਹੈ। ਜੇ ਅਸੀਂ ਪਰਾਲੀ ਫੂਕਦੇ ਆ, ਫਿਰ ਕਹਿੰਦੇ ਆ ਧੂਆਂ ਚੜ ਗਿਆ। ਕਿਆ ਬਾਤ, ਸਾਨੂੰ ਕੋਈ ਧੂਆਂ ਨਹੀਂ ਚੜਦਾ? ਸਾਡੇ ਵੀਰਾਂ ਨੂੰ ਕੋਈ ਧੂਆਂ ਨਹੀਂ ਚੜਦਾ? ਇਹ ਕਾਤੇ ਨਹੀਂ ਉਹ ਕਰਦੇ?
ਉਹ ਕਹਿੰਦੇ ਜੀ ਅੱਗੇ ਜਾਣਗੇ ਮਾਹੌਲ ਖਰਾਬ ਹੋ ਸਕਦਾ, ਟਰੈਕਟਰ ਟਰਾਲੀਆਂ 'ਚ ਕੋਈ ਵੀ ਇਦਾਂ ਦਾ ਸਮਾਨ ਵੀ ਲਿਜਾ ਸਕਦੇ ਨੇ।
ਇਹ ਕਿਹੜਾ ਜੀ ਮਾਹੌਲ ਖਰਾਬ ਕਰਨ ਜਾ ਰਹੇ ਆ? ਪਹਿਲਾਂ ਪਹਿਲਾਂ ਸਾਲ ਬੈਠ ਕੇ ਆਏ ਆ, ਕਿਸੇ ਕਿਸਾਨ ਨੇ ਕਿਸੇ ਦਾ ਨੁਕਸਾਨ ਨਹੀਂ ਕਰਿਆ। ਕਿਸਾਨ ਵੀਰ ਬੈਠੇ ਆ, ਕਿਸਾਨ ਕਿਹੜਾ ਗੋਲੀਆਂ ਚਲਾ ਰਹੇ ਆ? ਗੋਲੀਆਂ ਤਾਂ ਮੋਦੀ ਚਲਵਾ ਰਿਹਾ। ਕਿਸਾਨ ਤਾਂ ਸ਼ਾਂਤੀ ਗੱਲ ਬੈਠੇ ਆ, ਇਹ ਵੀ ਸ਼ਾਂਤੀ ਗੱਲ ਬੈਠੇ ਆ। ਕਿਸਾਨ ਵੀਰ ਕੋਈ ਉਹ ਨਹੀਂ ਕਰਦੇ। ਕਿਸਾਨਾਂ ਨੂੰ ਤਾਂ ਉਹੀ ਝੂਠਾ ਬਦਨਾਮ ਕਰਿਆ ਵਾ ਇਹਨਾਂ ਨੇ। ਹਾਂ।
ਹਾਂਜੀ ਬੀਬੀ, ਹਾਂਜੀ, ਵਾਹਿਗੁਰੂ ਜੀ ਖਾਲਸਾ।
ਹਾਂ, ਵਾਹਿਗੁਰੂ ਜੀ ਫਤਿਹ।
ਕੀ ਨਾਮ ਹੈ ਜੀ?
ਗੁਰਵਿੰਦਰ ਕੌਰ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ ਤੁਸੀਂ ਸਿਸਟਮ ਨੂੰ? ਸਰਕਾਰ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਲਈ ਵਚਨਬੱਧ ਹਾਂ, ਕਿਸਾਨਾਂ ਨੂੰ ਲਾਭ ਦਵਾਂਗੇ, ਪਰ ਕਿਸਾਨ ਨੇ ਸੜਕਾਂ ਤੇ ਨੇ, ਦਿੱਲੀ ਜਾਣ ਦਾ ਐਲਾਨ ਕੀਤਾ ਸੀਗਾ, ਰਸਤੇ 'ਚ ਰੋਕ ਲਿਆ ਗਿਆ।
ਦੇਖੋ, ਸਰਕਾਰ ਸ਼ਰੇਆਮ ਝੂਠ ਬੋਲਦੀ ਹੈ ਜੀ। ਪਹਿਲਾਂ 2 ਸਾਲ ਅਸੀਂ ਬੈਠ ਕੇ ਆ ਗਿਆ, ਜਦ ਸਾਨੂੰ ਝੂਠਾ ਵਾਅਦਾ ਕਰਕੇ ਅੱਜ ਇੱਕ ਫੇਰ ਮੁੱਕਰ ਗਈ ਸਰਕਾਰ, ਠੀਕ ਆ। ਹੁਣ ਨਹੀਂ ਅਸੀਂ ਪਿੱਛੇ ਹਟਦੇ ਹੈਗੇ, ਹੁਣ ਤਾਂ ਅਸੀਂ ਪੱਕਾ ਲਿਖਾ ਕੇ ਐਮਐਸਪੀ ਵਾਪਸ ਲਵਾਂਗੇ, ਠੀਕ ਆ ਜੀ। ਹਾਂਜੀ, ਹੁਣ ਨਹੀਂ ਅਸੀਂ ਉਹ ਕਰਦੇ ਆਪਣਾ ਪਿੱਛੇ ਹਟਣਾ।
ਜੀ, ਕਿਸਾਨ ਜਥੇਬੰਦੀਆਂ ਬਹੁਤ ਸਾਰੀਆਂ ਸੀਗੀਆਂ, ਪਰ ਹੁਣ ਉਹ ਜਿਹੜੇ ਦੂਜੇ ਭਰਾ ਨੇ, ਦੂਜੀਆਂ ਕਿਸਾਨ ਜਥੇਬੰਦੀਆਂ ਨੇ, ਉਹ ਵੀ ਪੰਜਾਬ 'ਚ ਪ੍ਰਦਰਸ਼ਨ ਕਰ ਰਹੇ ਨੇ ਜੀ, ਨਾਲ ਤਾਂ ਕੋਈ ਤੁਰ ਨਹੀਂ ਰਿਹਾ। ਕਿਸ ਤਰ੍ਹਾਂ ਸੰਭਵ ਹੋਊਗਾ?
ਸਭ ਤੁਰਨਗੇ ਜੀ, ਸਭ ਨੂੰ ਤੁਰਨਾ ਪੈਣਾ। ਬੱਚਿਆਂ ਪਿੱਛੇ ਸਭ ਦਾ ਏਕਾ ਹੋਊਗਾ ਜੀ, ਤੁਰਨਾ ਪੈਣਾ। ਪੰਜਾਬ ਸਰਕਾਰ ਨੂੰ ਵੀ ਨਾਲ ਤੁਰਨਾ ਪੈਣਾ। ਵੋਟਾਂ ਲੈਣ ਜਦ ਘਰਾਂ ਘਰਾਂ ਆਉਣਗੇ, ਫਿਰ ਉਹਨਾਂ ਨੂੰ ਕੀ ਲਾਹਨਤਾਂ ਪੈਣਗੀਆਂ, ਦੱਸੋ ਪਹਿਲਾਂ ਮੈਨੂੰ। ਹੈ ਵੋਟ ਲੈਣ ਕਿੱਕਣ ਆ ਜਾਣਗੇ ਉਹ ਘਰਾਂ ਘਰਾਂ? ਪੰਜਾਬ ਸਰਕਾਰ ਨੂੰ ਵੀ ਨਾਲ ਤੁਰਨਾ ਪੈਣਾ ਸਾਡੇ, ਠੀਕ ਆ ਜੀ। ਸਾਡੇ ਬੱਚੇ, ਅਸੀਂ ਕੀ ਬੱਚਿਆਂ ਨੂੰ ਮੂੰਹ ਦਿਖਾਵਾਂਗੇ ਅਸੀਂ ਅੱਜ ਜੀ ਆਪ ਨਾ ਐਮਐਸਪੀ ਵਾਪਸ ਲਈ ਜੀ ਅਸੀਂ, ਠੀਕ ਆ ਜੀ।
ਪਰ ਸਰਕਾਰ, ਇੱਕ ਨੌਜਵਾਨ ਸ਼ਹੀਦ ਹੋ ਗਿਆ ਇਹ ਕਿਸਾਨ, ਸਿੱਧੀਆਂ ਗੋਲੀਆਂ ਚਲਾ ਰਹੀ ਹੈ, ਇਹਦੇ ਵਿੱਚ ਸੰਭਵ ਆ? ਸਰਕਾਰ ਦਾ ਰਵੱਈਆ ਸਖਤ ਲੱਗ ਰਿਹਾ ਹੈ।
ਦੇਖੋ ਜੀ, ਸਰਕਾਰ ਜਿੰਨਾ ਕੁਛ ਮਰਜ਼ੀ ਆਪਣਾ ਸਖਤ ਕਰ ਲਵੇ, ਠੀਕ ਆ, ਅਸੀਂ ਆਪਣਾ ਪਿੱਛੇ ਨਹੀਂ ਹਟਣਾ ਜੀ, ਠੀਕ ਆ। ਆ ਸਾਡੇ ਮੂਹਰੇ ਬੈਰੀਗੇਟ ਹਰਿਆਣਾ ਸਰਕਾਰ ਨੇ ਲਾਏ ਨੇ, ਸਾਡਾ ਬੈਰੀ ਬਣ ਗਿਆ, ਠੀਕ ਆ। ਪਹਿਲਾਂ ਅਸੀਂ ਬੈਰੀਗੇਟ ਤੋੜ ਕੇ ਲੰਘ ਗਏ ਤੀ, ਹੁਣ ਸਾਡੇ ਦੁਸ਼ਮਣ ਮੂਹਰੇ ਖੜਾ ਤੇ ਲੰਘਾਂਗੇ ਤਾਂ ਸਹੀ ਅਸੀਂ, ਜਿਵੇਂ ਮਰਜ਼ੀ ਲੰਘੀਏ, ਨਹੀਂ ਸਾਡੇ ਕਾਨੂੰਨ ਸਾਨੂੰ ਦੇ ਦੇਵੇ ਵਾਪਸ, ਬਸ ਸਾਡੀਆਂ ਮੰਗਾਂ ਮੰਗ ਲਵੇ ਪੂਰੀਆਂ। ਸਾਡਾ ਕਿਹੜਾ ਜੀ ਕਰਦਾ ਸੜਕਾਂ ਤੇ ਰੁਲਣੇ ਨੂੰ?
ਕਰਦਾ ਕਿਸੇ ਦਾ ਜੀ ਆਪਣੇ ਬੱਚੇ ਘਰਾਂ ਛੱਡ ਕੇ ਆਉਣੇ ਨੂੰ? ਕਿਹਦਾ ਜੀ ਕਰਦਾ? ਦੇਖਾਂ ਜੇ ਖੱਟੜ ਸਰਕਾਰ ਆ ਕੇ ਉਰੇ ਬੈਠੇ ਸੜਕਾਂ ਤੇ ਸਾਡੇ ਨਾਲ, ਫਿਰ ਤਾਂ ਪਤਾ ਲੱਗੇ ਮੈਨੂੰ। ਹਾਂ,
ਜੇ ਉਹ ਲਾਣਾ ਸੀ, ਉਹ ਬੈਰੀਗੇਟ ਲਾਣਾ ਦਾ ਖੱਟੜ ਹਰਿਆਣੇ ਮਾ ਲਾਂਦਾ, ਸਾਡੇ ਪੰਜਾਬ 'ਚ ਕਿਉਂ ਲਾਇਆ? ਸਾਡੇ ਪੰਜਾਬ 'ਚ ਨਾ ਉਹ ਬੈਰੀਗੇਟ ਲਾਂਦਾ, ਹਰਿਆਣੇ 'ਚ ਲਾਂਦਾ। ਹੈਂ, ਅਸੀਂ ਪਹਿਲਾਂ ਵੀ ਤੋੜ ਕੇ ਲੰਘੇ ਵੇ, ਹੁਣ ਵੀ ਲੰਘ ਜੂਗੇ ਤੋੜ ਕੇ।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਸਰਜੀਤ ਸਿੰਘ ਜੀ, ਸੇਖੂਵਾਲ ਸਾਹਿਬ, ਜ਼ਿਲ੍ਹਾ ਸਾਡਾ ਸੰਗਰੂਰ ਆ ਜੀ। ਅਸੀਂ ਪੰਜਾਬ ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਜੀ ਵੀ ਸਾਡੇ ਬੱਚਿਆਂ ਨੂੰ ਪਹਿਲਾਂ ਵੋਟਾਂ ਦੇ ਲੈਣ ਦੇ ਮਾਰੇ ਪਹਿਲਾਂ ਕੀ ਕੀ ਵਾਅਦੇ ਕੀਤੇ ਜੀ ਉਹਨਾਂ ਨੇ। ਇਹੀ bhagwant mann ਸੀ ਜੀ ਜਿਹੜਾ ਸਾਡੇ ਖੇਤਾਂ ਵਿੱਚ ਅੱਗਾਂ ਬੁਝਾਉਂਦਾ ਫਿਰਦਾ ਸੀ। ਠੀਕ ਹੈ ਜੀ, ਜਿਹੜਾ ਹੁਣ ਸਾਨੂੰ ਪੁੱਛ ਨਹੀਂ ਰਿਹਾ ਜੀ। ਹੈਂ, ਸੌਂਕਾ ਸਾਡੇ ਉਲਟੇ ਸਾਡੇ ਗੋਲੀ।
ਮੀਟਿੰਗਾਂ ਕਰਾ ਰਹੇ ਜੀ, ਕਹਿੰਦੇ ਮੀਟਿੰਗਾਂ ਦਾ ਸਿਸਟਮ।
ਮੀਟਿੰਗ ਨਹੀਂ ਹੋ ਰਹੀ ਜੀ, ਸਭ ਉਹਨਾਂ ਦੇ ਵਾਅਦੇ ਝੂਠੇ ਵਾਅਦੇ ਨੇ ਜੀ। ਕੋਈ ਮੀਟਿੰਗ ਨਹੀਂ ਹੋ ਰਹੀ ਜੀ ਉਹਨਾਂ ਦੀ, ਕੋਈ ਸਾਨੂੰ ਪੁੱਛ ਨਹੀਂ ਰਿਹਾ ਜੀ। ਸਭ ਆਪਦੇ ਬੰਸਰੀਆਂ ਵਜਾਈ ਜਾਂਦੇ ਜੀ, ਵੋਟਾਂ ਵੇਲੇ ਕੁਝ ਹੋਰ ਹੁੰਦੇ ਜੀ, ਬਾਅਦ 'ਚ ਵਾਅਦੇ ਕਰਕੇ ਕੁਝ ਹੋਰ ਕਰਦੇ ਨੇ।
ਹੁਣ ਕਿਸ ਤਰ੍ਹਾਂ ਦੇਖਦੇ ਹੋ ਜੀ, ਕਿਸਾਨ ਕਹਿੰਦੇ ਨੇ ਸ਼ਾਂਤਮਈ ਅੱਗੇ ਵਧਣਾ ਹੈ, ਪਰ ਮਾਹੌਲ ਫਿਰ ਅੱਗੇ ਕਿੱਦਾਂ ਵਧਿਆ ਜਾਊਗਾ, ਕਿੱਦਾਂ?
ਜਿੱਕਣ ਸਾਡੇ ਆਗੂ ਕਹਿਣਗੇ ਅਸੀਂ ਓਕਣ ਕਰਾਂਗੇ, ਠੀਕ ਆ। ਸਾਡੇ ਜਥੇਬੰਦੀਆਂ ਕਹਿਣਗੀਆਂ ਅਸੀਂ ਓਕਣ ਅੱਗੇ ਵਧਾਂਗੇ। ਜੇ ਸਾਨੂੰ ਜਥੇਬੰਦੀਆਂ ਨੇ ਕਹਤਾ ਉਰੀ ਬੈਠੇ ਰਹੋ, ਅਸੀਂ ਉਰੀ ਬੈਠੇ ਹਾਂ। ਹਾਂਜੀ, ਫਿਰ ਅਸੀਂ ਉਹਨਾਂ ਤੇ ਬਾਹਰ ਹੋ ਕੇ ਤਾਂ ਨਹੀਂ ਅੱਗੇ ਜਾ ਸਕਦੇ, ਠੀਕ ਆ। ਪਰ ਅਸੀਂ ਆਪਣੀਆਂ ਮੰਗਾਂ ਵਾਪਸ ਲਵਾਂਗੇ ਜੀ, ਅਸੀਂ ਲੈਣ ਜਾਣਦਿਆਂ ਲਵਾਂਗੇ ਵੀ, ਠੀਕ ਆ।
ਮੁੱਕਰ ਗਏ ਜੀ, ਪਹਿਲਾਂ ਮੰਗਾਂ ਕਰਕੇ ਪਹਿਲਾਂ ਵੀ ਤਾਂ ਮੁੱਕਰ ਲਏ। ਇਸ ਸਰਕਾਰ ਦਾ ਕੋਈ ਉਹ ਨਹੀਂ ਹੈਗਾ, ਇਹ ਤਾਂ ਝੂਠੀ ਸਰਕਾਰ ਹੈ।
ਫਿਰ ਹੁਣ ਕੀ ਵਿਸ਼ਵਾਸ ਕਰਨਗੇ ਜੀ ਇਹਨਾਂ ਤੇ, ਜਦ ਪਹਿਲਾਂ ਮੁੱਕਰ ਕੇ ਹੁਣ ਕੋਈ ਇਦਾਂ ਦਾ
ਹੁਣ ਅਸੀਂ ਲਿਖਤ ਮੰਗ ਲਵਾਂਗੇ, ਅਸੀਂ ਲਿਖਤ ਕਰਵਾਵਾਂਗੇ ਹੀ, ਬਸ ਅਸੀਂ ਆਪਣੀ ਲਿਖਤ ਮਾ ਲਵਾਂਗੇ ਵੀ ਇਹ ਮੁੱਕਰਨੇ ਨਹੀਂ ਚਾਹੀਦੇ। ਹੈ ਮੁੱਕਰਾਂ ਕਾਹਨੂੰ ਹੈ ਸਰਕਾਰ? ਸਰਕਾਰ ਕਿਉਂ ਡਰਦੀ ਹੈ ਇੰਨੀ? ਸਰਕਾਰ ਡਰੇ ਨਾ ਨਾ। ਕਿਸਾਨ ਇਹਨਾਂ ਨੂੰ ਕੁਛ ਨਹੀਂ ਕਹਿੰਦੇ, ਨਾ ਇਹਨਾਂ ਨੂੰ ਕਿਸਾਨ ਡੰਡਾ ਸੋਟਾ। ਇਹ ਗੋਲੀ ਚਲਾਦੇ ਆ ਸਰਕਾਰ, ਕਿਸਾਨ ਤਾਂ ਇੰਟ ਵੀ ਨਹੀਂ ਮਾਰਦੇ। ਨਿਊ ਦੇਖੋ ਵੀ ਨੇ ਗੋਲੀ ਵੀ ਇਵ ਸ਼ੁਭ ਕਰਨ ਮਾਰਿਆ, ਗੋਲੀ ਗੱਲ ਮਾਰਿਆ, ਜੇ ਸਾਹਮਣੇ ਡੰਡੇ ਗੱਲ ਮੁਕਾਬਲਾ ਕਰੋ ਅਸੀਂ ਕਰਾਂਗੇ ਗੱਲ। ਉਹ ਪਿੱਠ ਪਿੱਛੇ ਵਾਰ ਕਿਉਂ ਕਰਿਆ ਮੁੰਡੇ ਕੇ? ਵੀ ਸਾਡਾ ਬੱਚਾ ਮਰਿਆ ਹੈ, ਇੱਕ ਸਾਡਾ ਬੱਚਾ ਹਸਪਤਾਲ ਪਿਆ, ਕਿਉਂ ਵੀ ਸਾਨੂੰ ਕੋਈ ਦੁੱਖ ਨਹੀਂ ਹੈ ਆਪਣੇ ਬੱਚਿਆਂ ਦਾ? ਸਾਨੂੰ ਵੀ ਤਾਂ ਦੁੱਖ ਹੈ। ਇਹ ਅਸੀਂ ਨਹੀਂ ਚਾਹਾਂ ਵੀ ਸਾਡੇ ਹੋਰ ਵੀ ਬੱਚੇ ਨਾ ਮਰਨ।
ਉਹ ਤਾਂ ਕਹਿੰਦੇ ਜੀ ਇਦਾਂ ਦੀ ਕੋਈ ਗੱਲ ਹੋਈ ਹੋ ਨਹੀਂ। ਇਹ ਵੀ ਕਹਿ ਰਹੇ ਨੇ ਕਿ ਜਿਹੜਾ ਮੁੰਡਾ ਅਸੀਂ ਤਾਂ ਪੀਜੀਆਈ 'ਚ ਐਡਮਿਟ ਕਰਾਇਆ ਰੋਹਤਕ ਲਿਜਾ ਕੇ, ਖੇਤਾਂ 'ਚ ਜ਼ਖਮੀ ਹਾਲਤ 'ਚ ਮਿਲਿਆ, ਇਹ ਬਿਆਨ ਦੇ ਰਹੀ ਹੈ ਸਰਕਾਰ ਦਾ ਸਾਰੀ।
ਸਰਕਾਰ ਤਾਂ ਜੀ ਝੂਠੀ ਹੈ, ਸਰਕਾਰ ਦਾ ਝੂਠ ਬੋਲਦੀ ਹੈ। ਇਹ ਕਿੱਥੇ ਹੋਇਆ ਵੇ? ਗੋਲੀ ਮਾਰੀ ਸਰੇਆਮ, ਪਿੱਠ ਪਿੱਛੇ ਵਾਰ ਕਰਿਆ, ਕਾਹਨੂੰ ਕਰਿਆ?
ਪਲਾਸਟਿਕ ਕੀ ਗੋਲੀ ਮਾਰੀ ਹੈ, ਪਲਾਸਟਿਕ ਕੀ ਗੋਲੀ ਕੀ ਗੱਲ ਬੰਦਾ ਮਰ ਜਾਏਗਾ ਯਾਰ, ਇਹ ਤਾਂ ਥਮੇ ਵੀ ਸਮਝਦਾਰ ਹੈਗੇ। ਠੀਕ ਹੈ, ਥਮੇ ਨਿਊ ਦੱਸੋ ਵੀ ਜਿਹੜਾ ਉਹ ਕੰਮ ਕਰਿਆ ਉਹਨੇ, ਇੱਧਰ ਕਿਸਾਨ ਕਿਹੜੇ ਰਫਲਾਂ ਲਈ ਬੈਠੇ ਆ, ਉਹ ਕਾਤੇ ਉਹਨਾਂ ਨੇ ਕਾਤੇ ਕਰਿਆ ਇਹ ਕੰਮ? ਠੀਕ ਹੈ ਜੀ, ਜਿਹੜੀ ਉਹ ਸਰਕਾਰ ਹੈ ਨਾ ਜੋ ਜਮੀ ਗੰਦੀ ਹੈ।
ਕਿਤੇ ਨਾ ਕਿਤੇ ਬਾਈ ਜੀ ਘਾਟ ਇਹ ਵੀ ਮਾਰ ਰਹੀ ਆ, ਏਕਾ ਨਹੀਂ ਹੋ ਰਿਹਾ। ਦੂਜੀਆਂ ਜਥੇਬੰਦੀਆਂ ਨੇ ਉਹ ਪੰਜਾਬ 'ਚ ਬੈਠੀਆਂ ਨੇ, ਇੱਕ ਦੂਜੇ ਤੇ ਬਿਆਨ ਦਾਗ ਰਹੀਆਂ ਨੇ, ਉਹ ਵੀ ਸਾਨੂੰ ਘਾਟ ਮਾਰ ਰਹੀ ਆ। ਹੱਕ ਤਾਂ ਸਾਰੇ ਪੰਜਾਬ ਦੀ, ਲੜਾਈ ਤਾਂ ਪੰਜਾਬ ਦੀ ਆ, ਕਿਉਂ ਨਹੀਂ ਨਾਲ ਤੁਰ ਰਹੇ? ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹ ਕਹਿੰਦੇ ਨੇ ਸਾਨੂੰ ਕਿਹੜਾ ਸੱਦਾ ਦਿੱਤਾ ਏ, ਸੱਦੀ ਨਾ ਬੁਲਾਈ ਮੈਂ ਲੜਦੀ ਤਾਈ, ਕਹਿੰਦੇ ਅਸੀਂ ਕਿਉਂ ਜਾਈਏ?
ਫੇ ਯਾਰ ਸਾਨੂੰ ਕਿਹੜਾ ਕਿਸੇ ਨੇ ਸੱਦਾ ਦਿੱਤਾ?
ਕਿਹਨੇ ਦਿੱਤਾ ਯਾਰ ਸਾਨੂੰ ਸੱਦਾ? ਕਿਸੇ ਨੇ ਨਹੀਂ।
ਸਾਰੇ ਤੁਰਾਂਗੇ, ਸਭ ਪੰਜਾਬ, ਸਾਰਾ ਪੰਜਾਬ ਗੈਲ ਹੈ। ਪੰਜਾਬ ਕੋਈ ਪਿੱਛੇ ਨਹੀਂ ਹਟਣੇ ਵਾਲਾ, ਸਭ ਗੈਲ ਹੈ।
ਪਰ ਬਿਆਨ ਤਾਂ ਮੀਡੀਆ ਤੇ ਦੇ ਰਹੇ ਨੇ ਜੀ, ਕੋਈ ਕੁਛ ਕਹਿ ਰਿਹਾ।
ਓਹੋ, ਮੀਡੀਆ ਕਾ ਕਿਆ ਜੀ, ਉਹ ਮੋਦੀ ਦੇ ਦੁਆਰਿਆ ਝੂਠੇ ਬਿਆਨ ਦੁਆਰਿਆ।
ਮੀਡੀਆ ਦੀ ਸੁਣ ਲਓ ਯਾਰ, ਉਦਣ ਜਿੱਦਣ ਮੁੰਡਾ ਜ਼ਖਮੀ ਹੋਇਆ, ਠੀਕ ਹੈ, ਅਸੀਂ ਚੱਕ ਕੇ ਲੈ ਕੇ ਆਏ, ਉਹ ਕਿਸੇ ਨੇ ਦਿਖਾਇਆ ਹੀ ਨਹੀਂ। ਕਿਹਨੇ ਦਿਖਾਇਆ? ਉਹ ਕਿਸੇ ਨੇ ਦਿਖਾਇਆ ਨਹੀਂ, ਗੱਲ ਦਬ ਗਈ ਨਾ। ਉਹ ਹਸਪਤਾਲ ਪਹੁੰਚਾ ਦਿਆ, ਕਿਸੇ ਨੇ ਉਹਦੀ ਸੁਣੀ ਨਹੀਂ। ਠੀਕ ਹੈ ਜੀ, ਇਹ ਉਹਨੂੰ ਇਨਸਾਫ ਮਿਲੇ ਨਾ ਮਿਲੇ, ਕੋਈ ਕੁਝ ਵੀ ਨਹੀਂ ਕਹਿ ਸਕਦੇ। ਉਦਣ ਉਹ ਨਾ ਕੋਈ ਖਬਰ ਆਈ, ਇੱਕਣਾ ਹੀ ਉਹਨਾਂ ਨੇ ਉਹ ਮੁੰਡੇ ਦੇ ਨਾਲ ਕਰਿਆ। ਠੀਕ ਹੈ ਜੀ,
ਤੇ ਅੱਖ ਕੱਢਦੀ ਮੁੰਡੇ ਕੀ, ਕੋਈ ਕਰਿਆ ਕੁਛ? ਇਹ ਸਰਕਾਰ ਸਾਰੀ ਝੂਠੀ ਹੈ, ਸਰਕਾਰ ਸਾਰੀ, ਇਸ ਸਰਕਾਰ ਬੇਈਮਾਨ ਸਰਕਾਰ ਦਾ ਕੋਈ
ਜਿਹਦੀ ਅੱਖ ਨਿਕਲੀ ਹੈ, ਹਰਪਾਲਪੁਰ ਦਾ ਮੁੰਡਾ ਉਹ ਜਿਹਦੀ ਅੱਖ ਨਿਕਲੀ ਹੈ, ਸਰਕਾਰ ਨੇ ਕਿਆ ਕਰਿਆ? ਇਹ ਮੋਦੀ ਨਾ ਮੋਦੀ, ਉਹ ਮੋਦੀ ਤੋਂ ਭੈਣ ਚੋਦ ਇਹਨੂੰ।
ਇਹ ਵੋਟਾਂ ਨੂੰ ਆਵੇਂਗੇ, ਪੈਰਾਂ ਹੱਥ ਲਾਵੇਂਗੇ। ਵੋਟਾਂ ਨੂੰ ਕਿਉਂ ਪੈਰਾਂ ਹੱਥ ਲਾਵਾਂ ਫਿਰ ਨੇ? ਫਿਰ ਸਾਡਾ ਵੋਟਾਂ ਮੰਗਣ ਵੀ ਨਾ ਆਉਣ। ਵੋਟਾਂ ਮਾ ਦੇਖਿਓ ਸਾਡੀ ਗੱਲ ਕੀ।
ਵੋਟਾਂ ਲੈਣ ਆਉਣਗੇ ਜਦ ਕਿਵੇਂ ਕਰ ਕਰ ਫਿਰਨਗੇ, ਫਿਰ ਤੀਵੀਆਂ ਗਲ ਵਿੱਚ ਪੱਲੇ ਪਾਉਣਗੀਆਂ ਉਹਨਾਂ ਦੇ ਵੀ, ਦੇਖਿਓ ਫਿਰ ਘੜੀਸਾ ਫਿਰ ਤੀਵੀਆਂ ਪਾਉਣਗੀਆਂ। ਠੀਕ ਆ, ਨਹੀਂ, ਅਸੀਂ ਨਹੀਂ ਵੜਨ ਦੇਣੇ।
ਪਿੰਡਾਂ 'ਚ ਵੜਨ ਨਹੀਂ ਦੇਣੇ ਜੀ।
ਜੇ ਸਾਡੇ ਕਾਨੂੰਨ ਵਾਪਸ ਹੋ ਗਏ, ਹੱਸ ਕੇ ਵੋਟ ਪਾਵਾਂਗੇ ਅਸੀਂ। ਠੀਕ ਆ, ਸਾਡੇ ਕਾਨੂੰਨ ਮੰਨ ਜਾਣਾ, ਅਸੀਂ ਹੱਸ ਕੇ ਵੋਟ ਪਾਵਾਂਗੇ। ਸਾਡਾ ਕਿਹੜਾ ਕੋਈ ਬੈਰ ਆ ਉਹਨਾਂ ਦੇ ਨਾਲ? ਸਾਡਾ ਕੋਈ ਵਿਰੋਧ ਨਹੀਂ ਹੈਗਾ। ਸਾਡੇ ਤਾਂ ਬਸ ਮੰਗ ਆ ਇੱਕ ਉਹਨਾਂ ਦੇ ਅੱਗੇ ਵੀ ਸਾਡੀ ਫਸਲਾਂ ਦੇ ਹੱਕ ਮਿਲਣ ਸਾਨੂੰ। ਦੇਖੋ ਸਾਰਾ ਸਾਡੇ ਅੱਗੇ ਬੱਚੇ ਕੀ ਕਰਨਗੇ? ਵਿਦੇਸ਼ਾਂ 'ਚ ਰੁਲ ਰਹੇ ਨੇ ਸਾਡੇ ਬੱਚੇ ਜਾ ਕੇ। ਕਿਹਦਾ ਜੀ ਕਰਦਾ ਜ਼ਮੀਨਾਂ ਵੇਚ ਕੇ ਬੱਚੇ ਵਿਦੇਸ਼ਾਂ 'ਚ ਭੇਜਣੇ ਨੂੰ? ਮਾਂ ਦਾ ਜਿਗਰਾ ਦੇਖੋ ਜਿਹੜੀ ਭੇਜਦੀਆਂ ਨੇ। ਜੇ ਪੰਜਾਬ ਸਰਕਾਰ ਸਾਨੂੰ ਉਰੀ ਨੌਕਰੀਆਂ ਦੇ ਦੇਵੇ, ਸਾਨੂੰ ਕੀ ਲੋੜ ਆ ਸਾਡੇ ਬੱਚਿਆਂ ਨੂੰ ਬਾਹਰ ਜਾ ਕੇ ਰੁਲਣੇ ਦੀ? ਤੁਸੀਂ ਇਹ ਦੱਸੋ ਪਹਿਲਾਂ। ਜੇ ਹੁਣ ਉਰੇ ਆ ਕੇ ਤਾਂ ਭਈਏ ਪ੍ਰਧਾਨ ਕਰ ਰਹੇ ਨੇ, ਉਹਨਾਂ ਦੇ ਆਧਾਰ ਕਾਰਡ ਬਣਾ, ਉਹਨਾਂ ਨੂੰ ਸਿਰ ਤੇ ਚੜਾ ਜੱਟ ਜ਼ਿਮੀਂਦਾਰਾਂ ਦੇ। ਠੀਕ ਹੈ ਜੀ, ਇਹ ਸਾਰਾ ਕਿਸਾਨ ਤਾਂ ਇਹਨਾਂ ਨੇ ਪੈਰਾਂ 'ਚ ਰੋਲਤਾ। ਅੱਜ ਸਾਨੂੰ ਕੀ ਲੋੜ ਪੈ ਗਈ ਤੀ ਸੜਕਾਂ ਤੇ? ਜੇ ਉਦਣ ਦਾ ਹੀ ਸਾਡਾ ਮੰਨ ਲੈਂਦਾ, ਜਿਹੜੇ 2 ਸਾਲ ਅਸੀਂ ਬੈਠ ਕੇ ਆਏ ਆ, ਸਾਨੂੰ ਕੀ ਲੋੜ ਪੈ ਗਈ ਤੀ ਬੈਠਣੇ ਦੀ ਅੱਜ ਉਰੇ? ਕਿਹਦਾ ਜੀ ਕਰਦਾ ਘਰ ਛੱਡਣੇ ਨੂੰ?
ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਕਿਸਾਨ ਕਹਿ ਦਿੰਦੇ ਨੇ ਕਰਜ਼ਾ ਮਾਫ ਕਰੋ, ਕਰਜ਼ਾ ਆਪਣੀਆਂ ਅਯਾਸ਼ੀਆਂ ਦੇ ਕਾਰਨ, ਆਪਣੀਆਂ ਸ਼ੌਂਕ ਪੂਰੇ ਕਰਨ ਦੇ ਕਾਰਨ ਕਰਜ਼ਾ ਚੜਾਇਆ ਤੇ ਫੇਰ ਇਹ ਕਰਜ਼ਾ ਮਾਫੀ ਮੰਗਦੇ।
ਇਹ ਤਾਂ ਸਭ ਜਰਾਸਰ ਝੂਠ ਆ ਜੀ। ਦੇਖੋ, ਕਰਜ਼ਾ, ਅਸੀਂ ਕਰਜ਼ੇ ਮਾਫੀ ਦੀ ਵੀ ਮੰਗ ਕਰਦੇ ਆ, ਅਸੀਂ ਆਪਣੇ ਕਾਨੂੰਨਾਂ ਦੀ ਵੀ ਮੰਗ ਕਰਦੇ ਆ। ਸਾਡੇ ਦੋਨੇ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਹਾਂਜੀ, ਕਿਹਦਾ ਜੀ ਕਰਦਾ, ਕਿਹਦਾ ਜੀ ਕਰਦਾ ਮੇਰੇ ਸਿਰ ਅੱਜ ਕਰਜ਼ਾ ਹੋਵੇ, ਮੇਰੇ ਬਾਰ ਵਿੱਚ ਕੋਈ ਮੰਗਣ ਵਾਲਾ ਖੜਾ, ਕਿ ਜੀ ਕਰਦਾ ਕਿਸੇ ਦਾ? ਦੇਖੋ, ਸਾਡੀ ਮਜਬੂਰੀ ਆ, ਅਸੀਂ ਰੋਟੀ ਤਾਂ
ਕਰਜ਼ਾ ਕਿਉਂ ਚੜਦਾ ਜੀ? ਫਸਲ ਦਾ ਰੇਟ ਨਹੀਂ ਸਹੀ ਮਿਲਦਾ।
ਸਾਨੂੰ ਰੇਟ ਨਹੀਂ ਮਿਲਦਾ, ਸਾਨੂੰ ਕੋਈ ਰੇਟ ਨਹੀਂ ਮਿਲਦਾ। ਦੇਖ ਨਾ ਸਾਨੂੰ ਕੋਈ ਦੁੱਧ ਦਾ ਰੇਟ, ਸਬਜ਼ੀ ਲਾ ਲਓ ਸਾਡੀ ਉਹ ਰੁਲਦੀ ਆ। 2 ਰੁਪਏ ਕਿਲੋ ਗੱਠੇ ਆਲੂ ਵਿਕਦੇ ਨੇ, ਅਸੀਂ ਲੈਂਦੇ ਹਾਂ 100-100 ਰੁਪਏ ਕਿਲੋ, 80-80 ਰੁਪਏ ਕਿਲੋ ਹੈ। ਜਦ ਸਰਕਾਰ ਦੇ ਹੱਥ ਵਿੱਚ ਚਲੇ ਜਾਂਦੇ ਨੇ, ਜਦ ਸਾਡੇ ਖੇਤਾਂ ਵਿੱਚ ਆ ਉਹ 2 ਰੁਪਏ ਕਿਲੋ ਚੀਜ਼ ਆ।
ਕਹਿੰਦੇ ਜੀ ਜੇ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ ਤਾਂ ਦੇਸ਼ ਦੇ ਹਾਲਾਤ ਬਹੁਤ ਖਰਾਬ ਹੋ ਜਾਣੇ ਨੇ, ਮਹਿੰਗਾਈ ਹੋ ਜਾਣੀ ਆ ਬਹੁਤ ਜ਼ਿਆਦਾ, ਗਰੀਬ ਦਾ ਕੋਈ ਘਰ ਚੱਲਣਾ ਹੀ ਨਹੀਂ।
ਕਿਉਂ ਹੋ ਜਾਣੇ ਨੇ? ਕਿਉਂ ਨਹੀਂ ਰਹਿਣਾ ਜੀ ਗਰੀਬ ਦਾ ਘਰ? ਕਿਉਂ ਨਹੀਂ ਚੱਲਣਾ? ਕਿਸਾਨ ਦੇ ਖੇਤ ਵਿੱਚ ਕੰਮ ਕਰਨਗੇ ਗਰੀਬ। ਦੇਖੋ, ਕਿਉਂ ਕਿਸਾਨ ਉਹਨਾਂ ਨੂੰ ਦਿਹਾੜੀ ਨਹੀਂ ਦਿੰਦਾ? ਕਿ ਕਿਸਾਨ ਉਹਨਾਂ ਦੀ ਮੰਗ ਨਹੀਂ ਪੂਰੀ ਕਰਦਾ? ਬਈਏ ਜੀਰੀ ਲਾਉਣ ਆਉਂਦੇ ਨੇ, ਕੀ ਗੱਲ ਉਹਨਾਂ ਨੂੰ ਪੈਸੇ ਨਹੀਂ ਮਿਲਦੇ? ਕਿ ਕਿਸਾਨ ਉਹਨਾਂ ਦੇ ਪੈਸੇ ਮਾਰ ਰਿਹਾ ਕਿ ਮਜ਼ਦੂਰ ਦੇ ਮਾਰ ਰਿਹਾ ਪੈਸੇ? ਸ਼ਾਮ ਨੂੰ ਹੱਥ ਤੇ ਧਰ ਕੇ ਪਹਿਲਾਂ ਤੋਰਦਾ ਕਿਸਾਨ, ਚਾਹੇ ਕੋਲ ਹੋਣ ਚਾਹੇ ਨਾ ਹੋਣ।
ਕਿਸਾਨ ਇਮਾਨਦਾਰ ਆ, ਕਿਸਾਨ ਵਰਗੀ ਇਮਾਨਦਾਰੀ ਅੱਜ ਕੱਲ੍ਹ ਕਿਤੇ ਨਹੀਂ ਹੈਗੀ। ਤਾਂ ਹੀ ਤਾਂ ਮੀਡੀਆ ਸਿਰ ਤੇ ਚੜ੍ਹ ਕੇ ਅੱਗੇ ਫੈਲਾ ਰਿਹਾ ਅੱਗੇ ਅੱਗੇ ਗੰਦੀਆਂ ਅਫਵਾਹਾਂ। ਠੀਕ ਆ, ਹੁਣ ਸਾਨੂੰ ਰੇਹ ਦਵਾਈਆਂ ਨਹੀਂ ਵਧੀਆ ਮਿਲਦੀਆਂ ਜੀ। ਰੇਹ ਦਵਾਈਆਂ ਸਾਨੂੰ ਵਧੀਆ ਮਿਲਦੀਆਂ ਨੇ? ਸਾਨੂੰ ਨਕਲੀ ਦਵਾਈਆਂ, ਨਕਲੀ ਬੀਜ। ਅਸੀਂ ਤਾਂ ਪੁੱਤਾਂ ਵਾਂਗੂ ਫਸਲ ਪਾਲਦੇ ਹਾਂ, ਸਾਡੀ ਉਹੀ ਘਾਟਾ ਪੈ ਜਾਂਦਾ ਸਾਨੂੰ, ਫਿਰ ਕਰਜ਼ਾ ਸਾਡੇ ਸਿਰ ਤਾਂ ਹੀ ਚੜ੍ਹਦਾ ਏ, ਤਾਂ ਹੀ ਚੜ੍ਹਦਾ ਸਾਡੇ ਸਿਰ ਕਰਜ਼ਾ। ਹੁਣ ਸਾਨੂੰ ਹਾਂਜੀ, ਹੁਣ ਉਹਦੇ ਤਾਂ ਅਡਾਨੀ ਅੰਬਾਨੀ ਦੇ ਤਾਂ ਉਹ ਕਰਜ਼ੇ ਮਾਫ ਕਰ ਰਿਹਾ, ਐਡੇ ਕਰੋੜਾਂਪਤੀ ਬੰਦੇ ਦੇ ਤਾਂ, ਮਾਤੜਾਂ ਦਾ ਤਾਂ ਕੁਛ ਵੀ ਨਹੀਂ ਕਰ ਰਿਹਾ ਹੈਗਾ। ਸਾਡੇ ਇੰਨੇ ਪੜ੍ਹੇ ਲਿਖੇ ਬੱਚੇ ਫਿਰ ਰਹੇ ਨੇ, ਰੁਲ ਰਹੇ ਨੇ, ਹੈਂ, ਇੰਨੀਆਂ ਇੰਨੀਆਂ ਪੜ੍ਹਾਈਆਂ ਕਰੀਆਂ ਮੈਨੇ ਸਾਡੇ ਬੱਚਿਆਂ ਨੇ। ਕੀ ਗੱਲ, ਸਾਡੇ ਬੱਚਿਆਂ ਵਾਸਤੇ ਨੌਕਰੀ ਨਹੀਂ ਰਹੀ ਹੈਗੀ? ਬਾਹਰਲੇ ਸਟੇਟਾਂ 'ਚ ਉਰੇ ਪੰਜਾਬ ਵਿੱਚ ਨੌਕਰੀਆਂ ਦੇ ਰਿਹਾ ਉਹ, ਭਈਆਂ ਨੂੰ ਨੌਕਰੀਆਂ ਦੇ ਰਿਹਾ, ਉਹਨਾਂ ਨੂੰ ਚੜ੍ਹਾ ਰਿਹਾ ਸਾਡੇ ਸਿਰ ਪਰ ਆਧਾਰ ਕਾਰਡ ਬਣਾ ਬਣਾ ਕੇ ਭਈਆਂ ਦੇ। ਮੋਹਾਲੀ ਵਿੱਚ ਗੰਦ ਇੰਨਾ ਪਾਇਆ ਪਿਆ ਭਈਆਂ ਨੇ, ਮਾਰਾ ਅੰਤ ਨਹੀਂ ਕੋ ਇੱਥੇ ਰੱਖ।
ਸੋ ਇਹ ਬੀਬੀਆਂ ਨੇ ਜਿਹੜੀਆਂ ਕਹਿ ਰਹੀਆਂ ਨੇ ਕਿ ਅਸੀਂ ਆਪਣੇ ਹੱਕ ਲੈ ਕੇ ਹਟਾਂਗੇ। ਸੋ ਜਿੱਦਾਂ ਵੀ ਕਿਸਾਨ ਆਗੂ ਕਹਿਣਗੇ, ਸ਼ਾਂਤਮਈ ਪ੍ਰਦਰਸ਼ਨ ਆ ਜਿਹੜਾ ਇਸੇ ਤਰ੍ਹਾਂ ਚੱਲਦੇ ਰਹਾਂਗੇ, ਅਸੀਂ ਉਹਨਾਂ ਦਾ ਸਮਰਥਨ ਕਰਾਂਗੇ। ਸੋ ਕੱਲ੍ਹ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਕੱਲ੍ਹ ਅਗਲੀ ਰਣਨੀਤੀ ਤਿਆਰ ਕੀਤੀ ਜਾਊਗੀ। ਕੀ ਰਣਨੀਤੀ ਤਿਆਰ ਹੁੰਦੀ ਹੈ, ਇਹ ਵੀ ਦੇਖਾਂਗੇ। ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ।